ਅੱਜ ਦਿਨ ਬੁੱਧਵਾਰ ਦੁਪਹਿਰ ਕਰੀਬ ਬਾਰਾਂ ਵਜੇ ਦੀ ਸੂਚਨਾ Fazilka ਦੇ ਪਿੰਡ ਨਿਉਲਾ ਦੇ ਵਾਟਰ ਵਰਕਸ ਵਿੱਚ ਚੋਰੀ ਦੀ ਘਟਨਾ ਤੋਂ ਬਾਅਦ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ, ਜਿਸ ਤੋਂ ਬਾਅਦ ਇਸ ਦੇ ਵਿਰੋਧ ਵਿੱਚ ਇਕੱਠੇ ਹੋਏ ਇੱਕ ਧਿਰ ਨਾਲ ਸੰਬੰਧਿਤ ਪਿੰਡ ਵਾਸੀਆਂ ਨੇ ਪਿੰਡ ਦੇ ਸਰਪੰਚ ਦੇ ਲੜਕੇ ਸਮੇਤ ਕੁਝ ਵਿਅਕਤੀਆਂ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ। ਇਸ ਦੌਰਾਨ ਉਹਨਾਂ ਵੱਲੋਂ ਪਿੰਡ ਦੇ ਵਾਟਰ ਵਰਕਸ ਲਈ ਆਏ ਫੰਡ ਵਿੱਚ ਭ੍ਰਸ਼ਟਾਚਾਰ ਕਰਨ ਦੇ ਦੋਸ਼ ਵੀ ਲਗਾਏ ਗਏ। ਉਧਰ ਪਿੰਡ ਦੇ ਸਰਪੰਚ ਸਹਿਤ ਦੂਜੀ ਧਿਰ ਨਾਲ ਸੰਬੰਧਿਤ ਲੋਕਾਂ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਉਲਟਾ ਪਹਿਲੀ ਧਿਰ ਤੇ ਹੀ ਕਈ ਤਰ੍ਹਾਂ ਦੇ ਦੋਸ਼ ਲਗਾਏ।
ਮੇਰਾ ਘਰ ਬਿਲਕੁਲ ਵਾਟਰ ਵਰਕਸ ਦੇ ਸਾਹਮਣੇ ਮੇਰਾ ਗੇਟ ਹੈ, ਮੇਰੀ ਘਰੋਂ ਵੀ ਇੱਧਰ ਨਿਗਾਹ ਵੀ ਪੈਂਦੀ ਰਹਿੰਦੀ ਹੈ। ਪਹਿਲਾਂ ਇਹ ਜਿਹੜਾ ਵਾਟਰ ਵਰਕਸ ਸੀਗਾ, ਇੱਥੇ ਸੀਗਾ ਸਰਕਾਰੀ ਬੰਦਾ ਹਰਬੰਸ ਸਿੰਘ, ਪਿੰਡ ਮਿਆਣੀ ਬਸਤੀ ਤੋਂ। ਉਹਨੂੰ ਕੀ ਕੰਮ ਕੀਤਾ ਮੌਜੂਦਾ ਸਰਪੰਚ ਨੇ, ਕਿਵੇਂ ਵੀ ਆਪਣੀ ਸਿਆਸਤ ਦੇ ਨਾਲ ਵਾਟਰ ਵਰਕਸ ਨੂੰ ਹੈਂਡ ਵਰਕ ਕਰਾ ਕੇ ਆਪਦੇ ਮੁੰਡੇ ਨੂੰ ਇੱਥੇ ਰਖਾ ਲਿਆ ਸੀ। ਆਪਦੇ ਮੁੰਡੇ ਨੂੰ ਰਖਾ ਕੇ ਚਲੋ ਇਹਦਾ ਮੁੰਡਾ ਲੱਗਿਆ ਰਿਹਾ, ਪਾਣੀ ਪੂਣੀ ਛੱਡਦਾ ਰਿਹਾ। ਪਹਿਲਾਂ ਹੌਲੀ ਹੌਲੀ ਕੀ ਹੋਇਆ, ਇਹਦਾ ਮੁੰਡਾ ਪਾਣੀ ਛੱਡਣ ਤੋਂ ਬਾਅਦ ਇਹਦਾ ਮੁੰਡਾ ਚੋਰੀਆਂ ਤੇ ਆ ਗਿਆ ਜੀ। ਹੌਲੀ ਹੌਲੀ ਜਿੰਨਾ ਇੱਥੇ ਸਮਾਨ ਜਾਂ ਕਬਾੜ ਜੋ ਵੀ ਵਾਟਰ ਵਰਕਸ ਦਾ ਪਿਆ ਸੀ, ਇਹਨੇ ਵੇਚਣਾ ਸਰ ਸ਼ੁਰੂ ਕਰਤਾ ਸੀਗਾ ਜੀ। ਜਦੋਂ ਇਹਨੇ ਵੇਚਣਾ ਸ਼ੁਰੂ ਕਰਤਾ ਸੀ, ਇੱਕ ਦਿਨ ਮੈਂ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਬਾਹਰ ਨਿਕਲਾ, ਇਹ ਸਮਾਨ ਕੱਢ ਕੇ ਜੰਮੂ ਦੇ ਥੱਲੇ ਖੜਿਆ ਸੀ। ਜਦੋਂ ਮੈਂ ਸਾਹਮਣੇ ਆਇਆ, ਇਹਨੇ ਮੈਨੂੰ ਵੇਖ ਕੇ ਸਮਾਨ ਨੂੰ ਝਾੜੀਆਂ 'ਚ ਸੁੱਟਤਾ। ਉਸ ਟਾਈਮ ਇੱਕ ਕਹੀ ਤੇ ਕਰਾੜੇ ਘਰੇ ਲੈ ਗਿਆ, ਬਾਕੀ ਸਮਾਨ ਇਹ ਤੇ ਸੱਟ ਗਿਆ। ਦੂਜੇ ਦਿਨ ਇਹ ਬੰਦੇ ਜੀ ਦੁਪਹਿਰ ਨੂੰ ਆਏ ਸੀ, ਇਹਨਾਂ ਨੇ ਛੱਪਰ ਡੇਗ ਕੇ ਇੱਕ ਪਾਈਪ ਖਾਲੀ ਕਰ ਗਏ, ਕਿਉਂਕਿ ਜੇ ਰਾਤ ਨੂੰ ਆਉਂਦੇ ਤੂੰ ਕਿਸੇ ਚੀਜ਼ ਤੋਂ ਵੀ ਆਪਾਂ ਕੋਈ ਚੀਜ਼ ਡੇਗਦੇ ਆ, ਰਾਤ ਨੂੰ ਬਹੁਤ ਦੂਰ ਤੱਕ ਖੜਕਾ ਜਾਂਦਾ ਹੈ। ਰਾਤ ਨੂੰ ਪਾਈਪ ਬਿਲਕੁਲ ਦਿਨੇ ਖਾਲੀ ਕਰਕੇ ਰਾਤ ਨੂੰ ਪਾਈਪ ਤੇ ਕਰਾੜ ਕੱਢ ਕੇ ਲੈ ਗਏ ਸੀ। ਦੂਜੇ ਦਿਨ ਫਿਰ ਤਕਰੀਬਨ ਜੀ ਇਹ ਇੱਕ ਵਜੇ ਦੇ ਲਗਭਗ ਇਹ ਆਏ ਸੀ ਬੰਦੇ, ਦੋ ਜਣੇ ਜੀ। ਇਹਨਾਂ ਨੇ ਆ ਕੇ ਜਿਹੜੀ ਰਾੜ ਖੜੀ ਸੀ ਦੂਜੀ, ਇਹਨਾਂ ਨੇ ਡਰਮ ਥੱਲੇ ਰੱਖ ਕੇ ਖਿੱਚ ਕੇ ਉਹਨੂੰ ਇਹਨਾਂ ਨੇ ਆਸੇ-ਪਾਸੇ ਲੁਕੋ ਕੇ ਨਾ ਕੇ ਫਿਰ ਇਹ ਚਲੇ ਘਰੇ ਜੀ। ਚੋਰੀ ਇੱਥੋਂ ਜੀ ਦੋ ਲਗਭਗ ਰਾੜਾਂ ਨੇ ਜਿਹੜੀਆਂ ਚੋਰੀ ਹੋ ਚੁੱਕੀਆਂ ਨੇ, ਦੋ ਪਾਈਪਾਂ ਸੀਗਾ ਸੱਚ ਜੀ, ਜਿਹੜੀ ਅਸੀਂ ਪਹਿਲਾਂ ਡਿਲੀਵਰੀ ਕੱਢੀ ਸੀ ਉਹਦੇ ਚੋਂ ਪਹਿਲਾਂ ਜਿਹੜੀ ਨਵੀਂ ਪਾਈਪ ਪਾਈ ਸੀ ਡਿਲੀਵਰੀ, ਇੱਕ ਉਹ ਇਹ ਪਾਈਪ ਚੱਕ ਕੇ ਲੈ ਗਿਆ ਸੀ। ਦੂਜੇ ਦਿਨ ਇਹ ਮੁੰਡਾ ਆਇਆ ਸੀ, ਇਹਨੂੰ ਮੈਂ ਪੁੱਛਿਆ ਵੀ ਯਾਰ ਇੱਕ ਪਾਈਪ ਆਪਣੀ ਚੋਰੀ ਹੋ ਗਈ, ਪਾਈਪ ਕਿਹਦੇ ਲੈ ਗਿਆ? ਕਹਿੰਦਾ ਯਾਰ ਮੈਨੂੰ ਤਾਂ ਨਾ ਉਹ ਚਾਹੀਦੀ ਸੀ, ਮੈਂ ਲੈ ਗਿਆ ਘਰੇ। ਜਦੋਂ ਇੰਨੀ ਗੱਲ ਮੈਂ ਕਹਿਨੂੰ ਕਹੀ, ਇਹ ਦੂਜੇ ਦਿਨ ਆ ਕੇ ਉਹ ਪਾਈਪ ਨਵੀਂ ਇਹ ਤੇ ਸੱਟ ਗਿਆ, ਜਿਹੜੀ ਨਵੀਂ ਲੈ ਗਿਆ ਸੀ ਉਹ ਸੱਟ ਗਿਆ। ਫਿਰ ਉੱਤੋਂ ਇਹ ਪੁਰਾਣੀਆਂ ਦੋ ਪਾਈਪਾਂ ਚੱਕ ਕੇ ਲੈ ਗਿਆ। ਮੈਂ ਕਿਹਾ ਯਾਰ ਤੂੰ ਦੋ ਪਾਈਪਾਂ ਚੌਂ ਗਈਆਂ, ਪੁਰਾਣੀਆਂ ਕਿੱਥੇ ਗਈਆਂ? ਕਹਿੰਦਾ ਯਾਰ ਉਹ ਮੈਨੂੰ ਚਾਹੀਦੀਆਂ ਸੀ, ਉਹ ਤਾਂ ਮੈਂ ਘਰੇ ਲੈ ਗਿਆ। ਐਵੇਂ ਮੌਜੂਦਾ ਸ਼ਰਾਬ ਦੀਆਂ ਬੋਤਲਾਂ ਪਈਆਂ, ਇੱਥੇ ਆ ਕੇ ਬੰਦਾ ਇਹ ਸ਼ਰਾਬ ਪੀਂਦਾ ਹੈ। ਇਹ ਦੋ ਬੰਦੇ ਨੇ ਜੀ।
ਤਿੰਨ ਮਹੀਨੇ ਹੋ ਗਏ ਸਿੱਧੀ ਡਾਇਰੈਕਟ ਤਾਰਾਂ ਲੱਗੀਆਂ ਨੇ ਵਾਟਰ ਬਾਕਸ ਨੂੰ, ਕੋਈ ਸੁੱਚ ਸਟਾਰਟਰ ਨਹੀਂ। ਤੇ ਤਿੰਨ ਵਾਰੀ ਪਿੰਡ ਦੇ ਸਰਪੰਚ ਨੇ ਫੰਡ ਇਕੱਠੀ ਕੀਤੀ ਤਿੰਨਾਂ ਪਿੰਡਾਂ 'ਚ। ਤਿੰਨਾਂ ਪਿੰਡਾਂ 'ਚ ਸਰਪੰਚ ਨੇ ਫੰਡ ਇਕੱਠੀ ਕਰਕੇ ਕਹਿੰਦਾ ਸੁੱਚ ਸਟਾਰਟਰ ਲਿਆਣਾ ਹੈ। ਅਜੇ ਅਜੇ ਵੀ ਦੇਖ ਲਓ ਸਿੱਧੀਆਂ ਤਾਰਾਂ ਲੱਗੀਆਂ, ਰਾਤ ਨੂੰ ਮੋਟਰ ਸਾੜ ਗਿਆ ਜੀ ਦਾਰੂ ਪੀ ਕੇ। ਦਾਰੂ ਪੀ ਦੀਆਂ ਬੋਤਲਾਂ ਵੀ ਇੱਥੇ ਪਈਆਂ।
ਮੋਟਰ ਦੀ ਤਾਰਾਂ ਉਹਨਾਂ ਜੋੜ ਕੇ ਰਾਤ ਨੂੰ ਤੇ ਮੋਟਰ ਸੜ ਗਈ। ਸਿੱਧਾ ਡਾਇਰੈਕਟ ਟਰਾਂਸਫਾਰਮਰ ਨੂੰ ਸੁੱਚ ਕੱਟ ਕੇ ਡਾਇਰੈਕਟ ਹੀ ਮੋਟਰ ਚੱਲਦੀ ਸੀ। ਅੱਜ ਤਿੰਨ ਮਹੀਨੇ ਹੋ ਗਏ ਜੀ, ਤਿੰਨ ਦਿਨ ਹੋ ਗਏ ਵਾਟਰ ਬਾਕਸ ਦਾ ਪਾਣੀ ਨਹੀਂ ਚੱਲ ਰਿਹਾ ਜੀ। ਇੱਥੋਂ ਸਪਲਾਈ ਅੱਠ ਘੰਟੇ ਵਾਲੀ ਆਉਂਦੀ ਹੈ, ਵਾਟਰ ਖੇਤਾਂ ਵਾਲੀ ਸਪਲਾਈ, ਉਹ ਤੋਂ ਪਾਣੀ ਭਰਨ ਜਾਂਦੇ ਆ। ਬਹੁਤ ਬੁਰਾ ਹਾਲ ਹੈ ਇੱਥੇ। ਜਿਹੜੀ ਚੋਰੀ ਹੋਈ ਹੈ ਇੱਥੇ ਸਰਪੰਚ ਦੇ ਮੁੰਡੇ ਨੇ ਕੀਤੀ ਹੈ। ਸਮਾਨ ਦੋ ਪਾਈਪਾਂ ਤੇ ਰਾੜਾ ਚੋਰੀ ਹੋਈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਮਾਨ ਚੋਰੀ ਹੋਇਆ ਹੈ, ਸਮਾਨ ਹੀ ਮਿਲੇ ਤੇ ਕਾਨੂੰਨ ਦੀ ਕਾਰਵਾਈ ਵੀ ਹੋਵੇ। ਵਾਟਰ ਬਾਕਸ ਦਾ ਫੰਡ ਇੱਥੇ ਟੋਟਲ ਕਹਿੰਦੇ ਚਾਰ ਲੱਖ ਰੁਪਈਆ ਅਸੀਂ ਖਰਚ ਕਰਤਾ, ਪਰ ਲੱਗਿਆ ਨਹੀਂ। ਲੱਗਿਆ ਇਸ ਕਰਕੇ ਨਹੀਂ ਕਿਉਂਕਿ ਪਿ- ਪਿੰਡ ਦੀ ਪੰਚਾਇਤ ਦਾ ਮ- ਭਾਈ ਮੈਂਬਰ ਅਲੱਗ ਹੈ, ਸਰਪੰਚ ਇਕੱਲਾ ਹੀ ਹੈ। ਉਹ ਆਵਦੀ ਮਰਜ਼ੀ ਕਰਕੇ ਜੋ ਵੀ ਸਮਾਨ, ਸਾਰਾ ਸਮਾਨ ਪੁਰਾਣਾ ਪਿਆ ਹੈ ਤੇ ਵਿੱਚ ਬੋਰਡ ਦੇ ਇੱਥੇ ਲਿਖਿਆ ਹੋਇਆ ਸਾਰਾ ਸਮਾਨ ਨਵਾਂ ਪਾਇਆ ਗਿਆ, ਕੋਈ ਨਵਾਂ ਸਮਾਨ ਨਹੀਂ ਪਿਆ। ਪਿੰਡ ਦਾ ਸਾਂਝਾ ਪੈਸਾ ਆਇਆ ਵਾਟਰ ਬਾਕਸ ਦਾ, ਘੱਟੋ ਤੋਂ ਘੱਟ ਬੂਹਾ ਤਾਂ ਲਵਾ ਲਓ। ਕੋਈ ਰਾਤ ਨੂੰ ਚੋਰੀ ਹੋ ਗਈ, ਕੋਈ ਬਾਹਰ ਦੇ ਪਿੰਡ ਵਾਲੇ ਆ ਤੇ ਚੋਰੀ ਕਰ ਸਕਦੇ।
ਪਿੰਡ ਦਾ ਕੋਈ ਸੁਧਾਰ ਉਹਨੇ ਨਹੀਂ ਕੀਤਾ ਜਦੋਂ ਦਾ ਬਣਾ ਹੈ, ਠੀਕ ਹੈ। ਸਾਡਾ ਵਾਟਰ ਬਕਸ ਹੈ, ਚੱਲ ਨਹੀਂ ਰਿਹਾ, ਇੱਥੇ ਚੋਰੀਆਂ ਹੋ ਗਈਆਂ ਨੇ। ਸਾਨੂੰ ਪਾਣੀ ਦੀ ਜ਼ਰੂਰਤ ਹੈ। ਜਦੋਂ ਵਾਟਰ ਬਕਸ ਦੀ ਕੋਈ ਚੀਜ਼ ਸੜ ਜਾਂਦੀ ਹੈ, ਪਿੰਡ ਵਾਲਿਆਂ ਕੋਲ ਸਾਰਾ ਫੰਡ ਇਕੱਠਾ ਕਰ ਜਾਂਦਾ। ਸਾਨੂੰ ਇਹ ਨਹੀਂ ਪਤਾ ਇਹ ਫੰਡ ਕਿੱਥੇ ਲਾਉਂਦਾ, ਠੀਕ ਹੈ। ਇਹ ਉਹਨੂੰ ਪਤਾ ਹੈ ਵੀ ਫੰਡ ਕਿੱਥੇ ਲਾਉਂਦਾ। ਫੰਡ ਕਿਸੇ ਕੋਲ ਸੌ, ਕਿਸੇ ਕੋਲ ਦੋ ਸੌ, ਕਿਸੇ ਕੋਲ ਪੰਜਾਹ, ਜਿਵੇਂ ਜਿਵੇਂ ਕੋਈ ਚੀਜ਼ ਨਿੱਕੀ ਵ- ਟੁੱਟੇ ਤਾਂ ਥੋੜਾ ਫੰਡ, ਵੱਡੀ ਟੁੱਟੇ ਤਾਂ ਜ਼ਿਆਦਾ ਫੰਡ। ਦੋ ਸੌ ਰੁਪਈਆ ਅੱਗੇ ਅਸੀਂ ਇਕੱਠਾ ਕੀਤਾ ਸੀ ਵਾਟਰ ਬਕਸ ਦਾ, ਇਹਨਾਂ ਨੇ ਸੜਾ ਸੀ ਉਦੋਂ। ਉਹ ਵਾਟਰ ਬਕਸ ਇਹਨਾਂ ਨੇ ਪਲਾਟਾਂ 'ਚ ਲਾ ਲਿਆ। ਇਹ ਪੁਰਾਣਾ ਖੜਾ ਵਾਟਰ ਬਕਸ। ਸੁੱਚ ਸਟਾਰਟਰ ਇੱਕ ਸੜਾ ਹੈ ਕਿ ਕਿੱਧਰ ਹੈ, ਸਿੱਧੀਆਂ ਤਾਰਾਂ ਲੱਗੀਆਂ ਪਈਆਂ ਨੇ, ਉਹ ਤਾਰਾਂ ਜੋੜ ਕੇ ਸਾਰੀ ਮੋਟਰ ਸੜ ਗਈ, ਸਭ ਕੁਝ ਸੜਾ ਪਿਆ, ਮੌਕਾ ਵੇਖ ਲਓ। ਅਸੀਂ ਪਾਣੀ ਨਹੀਂ ਪੀਣਾ ਪਿੰਡ ਵਾਲਿਆਂ ਨੇ, ਮੱਝਾਂ ਕਿੱਥੇ ਲੈ ਕੇ ਜਾਈਏ ਤੇ ਕੱਪੜੇ ਕਿੱਥੇ ਧੋਈਏ? ਤਿੰਨ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ। ਅਸੀਂ ਗੁਜ਼ਾਰਾ ਨਹਿਰ ਤੇ ਮੱਝਾਂ ਪਵਾਣੇ, ਨਹਿਰ ਤੇ ਕੱਪੜੇ ਧੋਨੇ ਆ। ਸਾਡਾ ਵਾਟਰ ਬਕਸ ਜਿਹੜਾ ਨਫਾ ਨੁਕਸਾਨ ਹੋਇਆ ਸਰਪੰਚ ਨੇ ਕੀਤਾ, ਉਹ ਸੁਰ- ਸਿਰ ਖੁਦ ਆਪ ਜ਼ਿੰਮੇਵਾਰ ਹੈਗਾ, ਪਿੰਡ ਵਾਲੇ ਨਹੀਂ ਹੈਗੇ ਇਹਦੇ ਵਿੱਚ।
ਇਹ ਬਿਲਕੁਲ ਸਰਾਸਰ ਝੂਠ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਇਹ ਸਿਰਫ ਇਹ ਪਿੰਡ ਦਾ ਨੁਕਸਾਨ ਕਰਦੇ ਨੇ, ਦੋ ਚਾਰ ਪਿੰਡਾਂ 'ਚ ਪਾਣੀ ਜਾਂਦਾ ਹੈ ਤੇ ਇਹ ਹੁੱਲੜਬਾਜ਼ੀ ਕਰਦੇ ਨੇ ਵੀ ਅਸੀਂ ਆਦਾ ਸਰਪੰਚੀਆਂ ਲੜਾਂਗੇ ਹੈ ਤੇ ਲੋਕਾਂ ਦੇ ਨਾਲ ਹਰਕ ਕਰਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਅਹ, ਇਸ ਤਰ੍ਹਾਂ ਦਾ ਨਹੀਂ। ਪਰ ਸਾਨੂੰ ਹੁਣ ਪਤਾ ਲੱਗਿਆ ਵੀ ਕੱਲ ਇਹਨਾਂ ਨੇ ਇੱਕ ਤਰੀਕ ਨੂੰ ਇਹਨਾਂ ਨੇ ਨਰੇਗਾ ਦਾ ਕੰਮ ਕਢਾਇਆ। ਨਰੇਗਾ ਤੇ ਉੱਥੇ ਇਹਨਾਂ ਨੂੰ ਕੰਮ ਮਿਲਿਆ ਸ਼ਮਸ਼ਾਨ ਘਾਟ ਦਾ, ਨਹਿਰ ਦਾ। ਇਹਨਾਂ ਨੇ ਉੱਥੇ ਨਹੀਂ ਕੰਮ ਕੀਤਾ, ਇੱਥੇ ਆ ਕੇ ਹੁੱਲੜਬਾਜ਼ੀ ਕੀਤੀ ਹੈ। ਮੁੰਡਾ ਜਿਹੜਾ ਡਿਊਟੀ ਤੇ ਹੈਗਾ ਸੀ, ਇਹਨਾਂ ਨੇ ਆ ਕੇ ਸਮਾਨ ਚੋਰੀ ਚੱਕਣਾ ਚਾਲੂ ਕਰ ਦਿੱਤਾ ਤੇ ਜਦੋਂ ਉਹਨੇ ਰੋਕਿਆ ਤੇ ਇਹ ਉਹਦੇ ਹੱਥੇ ਪੱਖੇ ਹੋਣ ਲੱਗ ਗਏ। ਉਹਨੇ ਮੋਟਰ ਚ ਮੋਟਰ ਇਹਨਾਂ ਚੋਂ ਇੱਕ ਤਾਂ ਤੀਹ ਦੀ ਹੈਗੀ ਸਪੇਅਰ ਪਈ ਸੀ ਸਾਡੀ ਸੜੀ ਹੋਈ, ਉਹ ਇਹਨਾਂ ਚੱਕੀ ਹੈ। ਬਾਕੀ ਵਾਟਰ ਬਾਕਸ ਦਾ ਹੋਰ ਕਾਫੀ ਸਮਾਨ ਸੀਗੀ, ਪਾਈਪਾਂ ਹੈਗੀਆਂ ਨੇ ਤੇ ਕੁਝ ਇਹ ਪੁਰਾਣੀਆਂ ਪਾਈਪਾਂ ਹੈਗੀਆਂ ਸੀ, ਚੋਰੀ ਕਰਕੇ ਲੈ ਗਏ ਨੇ। ਠੀਕ ਹੈ ਜੀ। ਜਿਹੜਾ ਹਰਮੇਸ਼ ਚੰਦ ਹਰਮੇਸ਼ ਸਿੰਘ ਹੈਗਾ, ਇਹ ਸਰ ਅ, ਪਾਣੀ ਦੀ ਡਿਊਟੀ ਇਹਦੀ ਹੈ। ਅੱਗੇ ਵੀ ਜਾ ਕੇ ਉੱਤੇ ਅੰਦਰ ਕਈ ਵਾਰੀ ਬੇਪਰਦ ਨੰਗਾ ਨਾਵਣ ਲੱਗ ਜਾਂਦਾ ਹੈ। ਅੰਦਰਲੇ ਪਾਸੇ ਵਾਟਰ ਬਾਕਸ ਦੇ ਅੰਦਰ ਇੱਕ ਟੂਟੀ ਲੱਗੀ ਹੋਈ ਹੈ, ਉੱਥੇ ਜਾ ਕੇ ਬੇਪਰਦਾ ਅਸੀਂ ਅਟੈਕ ਕਰਦੇ ਹਾਂ। ਤੇ ਇਹ ਸਰ ਇਹਨੇ ਪਹਿਲਾਂ ਵੀ ਚੋਰੀਆਂ ਕੀਤੀਆਂ ਨੇ। ਇਹ ਦਾਰੂ ਆਪ ਵੀ ਪੀਂਦਾ ਸਰ, ਇਹਦਾ ਨਾਲ ਹੀ ਲੱਗਦਾ ਘਰ ਹੈ, ਉੱਥੇ ਬੋਤਲਾਂ ਬਾਤਲਾਂ ਆਪ ਸੱਟੀ ਫਿਰਦਾ। ਬਿਲਕੁਲ ਇਹ ਐਲੀਗੇਸ਼ਨ ਝੂਠੇ ਲਾ ਰਿਹਾ, ਕੋਈ ਇਸ ਤਰ੍ਹਾਂ ਦੀ ਦਾਰੂ ਦੀ ਗੱਲ ਨਹੀਂ। ਇਹਨਾਂ ਨੇ ਸਰ ਇੱਕ ਪੰਚਾਇਤ ਦੇ ਮੋਗੇ ਚੱਕੇ ਹੋਏ ਨੇ ਚੋਰੀ, ਉਹ ਬਰਾਮਦ ਹੈਗੇ ਨੇ ਸਰ, ਹੁਣ ਪਤਾ ਲੱਗਿਆ ਹੈ। ਬਿਲਕੁਲ ਚੋਰ ਨੇ ਹੁਣ ਸ਼ਰੇਆਮ ਇਹਨਾਂ ਗੁੰਡਾਗਰਦੀ ਕੀਤੀ ਹੈ। ਇਹਨਾਂ ਕੁਛ ਤਾਂ ਉਹ ਕਬਜ਼ੇ 'ਚ ਕਰ ਲਿਆ, ਜੋ ਕਿ ਜ਼ਿੰਮੇਵਾਰੀ ਜੋ ਅਹ, ਮ- ਮਨਦੀਪ ਸਿੰਘ ਨੂੰ ਮਤੇ ਰਾਹੀਂ, ਆਮ ਜਲਾਸ ਮਤੇ ਰਾਹੀਂ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਮੁੰਡੇ ਨੂੰ ਰੱਖਿਆ। ਕਾਫੀ ਟਾਈਮ ਤੋਂ ਇਹ ਕੰਮ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ। ਤੇ ਇਹ ਇਹ ਹੁਣ ਜਦੋਂ ਜਿਵੇਂ ਜਿਵੇਂ ਇਲੈਕਸ਼ਨ ਆਇਆ ਹੈ, ਉਹਨੂੰ ਲੱਗੇ ਨੂੰ ਤਕਰੀਬਨ ਸਾਲ ਦੇ ਅਹ, ਉੱਤੇ ਟਾਈਮ ਹੋ ਚੱਲਾ ਹੈ। ਤੇ ਇਹ ਸਰ ਹੁਣ ਆ ਕੇ ਇਹਨਾਂ ਨੇ ਹੁੱਲੜਬਾਜ਼ੀ ਕਰਕੇ ਸਮਾਨ ਸਾਰਾ ਕਬਜ਼ੇ 'ਚ ਕਰ ਲਿਆ, ਕੁਛ ਇਹਨਾਂ ਸਮਾਨ ਚੋਰੀ ਚੱਕ ਲਿਆ। ਇਹ ਚੋਰੀਆਂ ਇਹ ਕਰ ਰਹੇ ਨੇ, ਇਹਨਾਂ ਕੋਲ ਬਰਾਮਦ ਹੁਣ ਮਾਲ ਹੋਵੇਗਾ ਸਰ। ਮੈਂ ਪੁਲਿਸ ਨੂੰ ਅਹ, ਦਰਖਾਸਤ ਲਾਤੀ ਸਰ, ਅਸੀਂ ਇਹਨਾਂ ਦੀ ਵੀਡੀਓ ਵੀ ਬਣਾਈ ਹੈ, ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਬਹੁਤ ਜ਼ਬਰਦਸਤੀ ਗੁੰਡਾਗਰਦੀ ਬਹੁਤ ਕੀਤੀ ਜੀ ਇਹਨਾਂ। ਉਦੋਂ ਨਰੇਗਾ ਦਾ ਵੀ ਨੁਕਸਾਨ ਕਰ ਰਹੇ, ਸਰਕਾਰ ਦਾ ਨੁਕਸਾਨ ਕਰ ਰਹੇ, ਹਾਜ਼ਰੀ ਉਧਰ ਪਾ ਰਹੇ, ਇਧਰ ਗੁੰਡਾਗਰਦੀ ਕਰ ਰਹੇ ਸਰ। ਬਿਲਕੁਲ ਲੱਗਿਆ ਹੋਇਆ ਹੈ। ਉਹਦੀ ਸਰ ਅਹ, ਪਤਾ ਕੀ ਹੈ ਸਰ, ਕੁਛ ਗ੍ਰਾਂਟ ਆਈ ਸੀਗੀ ਸਰ, ਇਹਨਾਂ ਨੇ ਮੇਰਾ ਕੌਰਮ ਹੈ ਨਹੀਂ ਸੀ, ਉਹ ਅਹ, ਮਹਿਕਮੇ ਵੱਲੋਂ ਲਾਈ ਗਈ ਹੈ, ਮੇਰਾ ਉਹਦੇ 'ਚ ਕੋਈ ਰੋਲ ਨਹੀਂਗਾ। ਜੋ ਸਾਡੇ ਵੱਲੋਂ ਚੌਦਵੇਂ ਪੰਦਰਵੇਂ ਦਾ ਹਿੱਸਾ ਬਣਦਾ ਹੈ, ਉਹਦਾ ਉਸ ਹਿੱਸੇ ਦੇ ਵਿੱਚ ਪੰਚਾਇਤ ਨੇ ਕੰਮ ਕੀਤਾ ਆ। ਖਾਲੀਆਂ ਨਾਲ ਨਿਕਾਸੀ ਨਾਲਿਆਂ ਤੇ ਪਾਣੀ ਜੋ ਸਾਨੂੰ ਜ਼ਰੂਰੀ ਹੈਗਾ ਸੀ, ਸਾਡਾ ਵਾਟਰ ਵਰਕਸ ਚੱਲ ਰਿਹਾ ਸੀ ਸਹੀ, ਉਹ ਪੈਸਾ ਉੱਥੇ ਖਰਚ ਕੀਤਾ ਗਿਆ।
ਸਰਾਸਰ ਝੂਠ ਹੈਗਾ ਜੀ। ਇਹ ਰਮੇਸ਼ ਸਿੰਘ ਨੇ ਪਾਰਟੀਬਾਜ਼ੀ ਕਾਰਨ ਰੰਜ ਮਾਰਿਆ ਜੀ। ਇਹਨਾਂ ਦੀ ਸਰਪੰਚ ਨਾਲ ਨਹੀਂ ਬਣਦੀ, ਇਸ ਕਰਕੇ ਇਹਨਾਂ ਸਾਡਾ ਨਾਂ ਰੱਖਿਆ ਜੀ ਤੇ ਬੋਤਲਾਂ ਇਕੱਠੀਆਂ ਕਰਕੇ ਇੱਥੇ ਜੋੜ ਗਏ ਨੇ ਜੀ। ਇਹਦਾ ਘਰ ਨੇੜੇ ਹੈਗਾ ਤੇ ਇਹ ਇੱਥੇ ਆ ਕੇ ਵਾਟਰ ਬਾਕਸ ਤੇ ਲੰਘਣ ਆਉਂਦਾ ਜੀ। ਇਹ ਖੁਦ ਮਨਦੀਪ ਸਿੰਘ ਨੇ ਵੇਖਿਆ ਜੀ, ਮਾਲਕ ਨੇ ਇੱਥੋਂ ਦੇ, ਜੋ ਕਿ ਵਾਟਰ ਬਾਕਸ ਤੇ ਕੰਮ ਕਰਦੇ ਨੇ ਜੀ। ਬਿਲਕੁਲ ਝੂਠੇ ਹੈਗੇ ਆ ਜੀ। ਉਹ ਕੁਲਵਿੰਦਰ ਸਿੰਘ ਆਪਣੇ ਕੀ ਛੇ ਇੰਚ ਪੈਪ ਪਾਟ ਗਈ ਸੀ, ਉਸ ਦਿਨ ਦਿਹਾੜੀ ਆਇਆ ਸੀ, ਉਸ ਤੋਂ ਬਾਅਦ ਉਹ ਇੱਥੇ ਨਹੀਂ ਆਇਆ ਜੀ। ਇਹ ਬਿਲਕੁਲ ਝੂਠਾ ਇਲਜ਼ਾਮ ਲਾ ਰਹੇ ਨੇ ਜੀ। ਕੋਈ ਚੋਰੀ ਨਹੀਂ ਹੋਈ ਜੀ। ਦੋ ਰਾੜਾਂ ਹੈਗੀਆਂ ਨੇ ਜੋ ਕਿ ਮਨਦੀਪ ਸਿੰਘ ਨੇ ਸਬਲਾ ਬਣਵਾਉਣੀਆਂ ਸੀ, ਕੰਮ ਕਰਨ ਵਿੱਚ ਦਿੱਕਤ ਆਉਂਦੀ ਸੀ ਤੇ ਉਸ ਕਾਰਨ ਉਹ ਸਬਲਾ ਅ, ਦੋ ਨੇ ਬਣਵਾਉਣੀਆਂ ਸੀ, ਉਹ ਲੈ ਗਿਆ ਸੀ ਤੇ ਉਹ ਵੀ ਅਸੀਂ ਇਹ ਇਹਨਾਂ ਨੂੰ ਵਾਪਸੀ ਕਰ ਦਿੱਤੀਆਂ ਨੇ, ਇੱਥੇ ਰੱਖਤੀਆਂ ਨੇ ਆਪਣੇ ਵਾਟਰ ਬਾਕਸ ਤੇ ਜੀ। ਇਹ ਚੱਕ ਤੇ ਚੋਰੀ ਘਰੇ ਲੈ ਗਏ ਨੇ ਆਪਣੇ ਜੀ। ਬਿਲਕੁਲ ਚੋਰੀ ਨਹੀਂ ਕੀਤੀ ਜੀ। ਮਨਦੀਪ ਸਿੰਘ ਦੇ ਆਪਣੇ ਮਾਲਕ ਹੈਗੇ ਇੱਥੋਂ ਦਾ ਜੀ, ਕੰਮ ਕਰ ਰਿਹਾ ਇੱਥੇ ਜੀ, ਵਰਕ ਕਰਦਾ ਹੈ ਸਵੇਰੇ ਸ਼ਾਮ ਜੀ। ਜੋ ਪੈਪ ਪਾੜ ਜਾਂਦੀ ਉਹਦੀ ਨਿਗਰਾਨੀ ਹੈਗੀ ਹੈ ਜੀ। ਉਹ ਆਪਣਾ ਸਫਾਈ ਕਰੇਗਾ, ਜੋ ਮੰਨ ਲਓ ਕੋਈ ਪੈਪ ਪਾੜ ਜਾਂਦੀ ਉਹਨੂੰ ਬਣਾਵੇਗਾ ਜੀ। ਸਰਾਸਰ ਝੂਠ ਮਾਰ ਰਿਹਾ ਜੀ, ਆਪਣਾ ਰੰਜ ਮਾਰ ਰਿਹਾ ਜੀ, ਪਾਰਟੀ ਬਾਜੀ ਹੈਗੀ ਹੈ ਜੀ।